Thank you ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੀਨ ਪੈਂਦੇ ਪਿੰਡ ਕਰੀਆਲਾ ਵਿਖੇ ਕਰੋੜਾ ਰੁਪਏ ਦੀ ਡੰਮ ਕੀਤੀ ਹੋਈ ਪਰਾਲੀ ਨੂੰ ਭਿਆਨਕ ਆਗਲ ਲੱਗ ਜਾਣ ਕਰਨ ਸਟੋਰ ਕੀਤੀ ਹੋਈ ਸਾਰੀ ਹੀ ਪਰਾਲੀ ਸੜ ਗਈ। ਇਸ ਮੰਦ ਵਿੱਚ ਜਾਣਕਾਰੀ ਦਿੰਦੇ ਹੋਇਆ ਪਰਾਲੀ ਸਟੋਰ ਕਰਕੇ ਡੰਮ ਕਰਨ ਵਾਲੇ ਵਿਅਕਤੀ ਨਵਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਪਰਾਲੀ ਸਟੋਰ ਕਰਨ ਵਾਸਤੇ ਪਿੰਡ ਬਰਨਾਲੇ ਦੇ ਵਿਅਕਤੀ ਬਲਜੀਤ ਸਿੰਘ ਤੋਂ ਠੇਕੇ ਉੱਤੇ ਪੈਲੀ ਲਈ ਹੋਈ ਸੀ। ਜਦੋਂ ਤੋਂ ਪੈਲੀ ਠੇਕੇ ਉੱਤੇ ਲਈ ਹੋਈ ਸੀ ਉਦੋਂ ਤੋਂ ਹੀ ਬਲਜੀਤ ਸਿੰਘ ਉਹਨਾਂ ਨੂੰ ਕਦੇ ਇਹ ਸਟੋਰ ਕਿੱਤੀ ਹੋਈ ਪਰਾਲੀ ਚੁੱਕਣ ਲਈ ਕਹਿੰਦਾ ਸੀ ਕਦੀ ਉਹਨਾਂ ਨਾਲ ਲੜਾਈ ਝਗੜਾ ਕਰਦਾ ਸੀ ਅੱਜ ਉਸਨੇ ਉਹਨਾਂ ਦੀ ਸਟੋਰ ਕੀਤੀ ਹੋਈ ਪਰਾਲੀ ਨੂੰ ਅੱਗ ਲਗਾ ਦਿੱਤੀ ਜਿਸ ਕਾਰਨ ਉਹਨਾਂ ਦਾ ਤਕਰੀਬਨ 3 ਤੋਂ 4 ਕਰੋੜ ਰੁਪਏ ਦਾ ਨੁਕਸਾਨ ਹੋਇਆ ਉਥੇ ਇਸ ਮਾਮਲੇ ਨੂੰ ਲੈ ਕੇ ਐਸ ਐਚਓ ਗੁਰਚਰਨ ਸਿੰਘ ਦਾ ਕਹਿਣਾ ਹੈ ਕਿ ਸਿਵਲ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ ਜੋ ਵੀ ਉਹ ਲਿਖ ਕੇ ਦੇਣਗੇ ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਥੇ ਇਸ ਮੁਕੇ ਉਤੇ ਇੱਕ ਸਾਂਝ ਸੰਘਰਸ਼ ਕਮੇਟੀ ਪੰਜਾਬ ਕੋਰ ਬੁੱड्डा ਦੇ ਜ਼ੋਨ ਪ੍ਰਧਾਨ ਹਰਪਾਲ ਸਿੰਘ ਕਰਿਆਲਾ ਨੇ ਕਿਹਾ ਕਿ ਜੇ ਪ੍ਰਸ਼ਾਸਨ ਵੱਲੋਂ ਉਕਤ ਦੋਸ਼ੀ ਵਿਅਕਤੀ ਉੱਤੇ ਬੰਦੀ ਕਾਰਵਾਈ ਨਾ ਕੀਤੀ ਗਈ ਤਾਂ ਉਹ ਜਥੇਬੰਦੀ ਦੇ ਨਾਲ ਵੱਡੇ ਪੱਧਰ ਉਤੇ ਇਸ ਦਾ ਵਿਰੋਧ ਕਰਨਗੇ ਨਵਦੀਪ ਜੀ ਤੁਹਾਡਾ ਮੇਰਾ ਨਾਮ ਨਵਦੀਪ ਸਿੰਘ ਤੇ ਇਹ ਕੀ ਮਾਕੀ ਗੱਲ ਕੀ ਹੋਈ ਹੈ ਜਿਹੜੀ ਪ੍ਰਾਲੀ ਨੂੰ ਅੱਗ ਲੱਗੀ ਹੈ ਜੀ ਜੀ ਪ੍ਰਾਲੀ ਨਾਲ ਇੱਥੇ ਢਾਈਆਂ ਕਿੰਨੇ ਨੇ ਮੇਰੇ ਤੇ ਮੈਂ 12 ਬਿਦਰ ਨਵੇਂ ਲਾਇਆ ਇਹ ਸਾਹਿਬ ਤੇ ਆ ਜਿੰਮੇਦਾਰ ਇਸੇ ਪ੍ਰਾਲੀ ਜਿਹਨੇ ਅੱਗ ਲਾਈ ਹੈ ਤੇ ਕਲਾ ਇਹ ਨਹੀਂ ਸਪੋਰਟ ਠੀਕਾ ਲਿਆ ਵਾ ਇਨੀ ਪਾਲੀ ਸਾਨੂੰ ਕਹਿੰਦਾ ਠੀਕਾ ਦੋ ਹੀ ਹੈ ਠੀਕਾ 6 ਮਹੀਨੇ ਬਾਅਦ ਹੁੰਦਾ ਵਾ ਇਹਨਾਂ ਨੇ ਮੈਨੂੰ ਅੱਬੇ ਠੇਕ ਚਾਹੀਦਾ ਵਾ ਇਹਨੂੰ ਪਹਿਲਾਂ ਸਾਰਾ ਠੇਕਾ ਦਿੱਤਾ ਦੋ ਦੋ ਕਹਿੰਦਾ ਮੈਂ ਕਰ ਦੂੰ ਜੋ ਕਰ ਦੂੰ ਅਸੀਂ ਅੱਜ ਪਹਿਲੇ ਟਰਾਲੇ 3 ਟਰਾਲੇ ਚੁੱਕਣੇ ਸ਼ੁਰੂ ਕੀਤੇ ਇੱਥੋਂ ਜਿਹੜੇ ਪਹਿਲੀ ਪਰਾਲੀ ਦੇ ਚੁੱਕੇ ਆ ਇਹਨਾਂ ਮਸ਼ੀਨਾਂ ਦੇ ਉੱਪਰ ਮੈਂ 3 ਕਰੋੜ ਦੇ 40 ਲੱਖ ਰੁਪਏ ਦਾ ਕਰਜ਼ਾ ਜਿਹੜਾ ਚੁੱਕਿਆ ਪਰਾਲੀ ਇਕੱਠੀ ਕੀਤੀ ਸੀ ਇਹ ਜਿਹੇ ਬੰਦੇ ਨੂੰ ਮੈਂ ਕਹਿੰਦਾ ਰ ਵੀ ਮੈਨੂੰ ਆਧਾਰ ਕੱਢ ਦੇ ਦੇ ਮੈਂ ਪਰਾਲੀ ਦਾ ਬੀਮਾ ਕਰ ਉਹਨਾਂ ਇਹ ਬੰਦੇ ਨੇ ਆਧ ਪਰਾਨੀ ਉਹ ਦਿੱਤਾ ਮੈਨੂੰ ਕਹਿੰਦਾ ਰਿਹਾ ਵੀ ਮੈਨੂੰ ਪ੍ਰਾਲੀ ਦਾ ਬੀਮਾ ਕਰਾ ਲੀਂਦੋ ਇਹ ਬੰਦੇ ਨੇ ਧਾਰਕੜ ਤੱਕ ਨਹੀਂ ਦਿੱਤਾ ਜਿੰਨੀ ਪ੍ਰਾਲੀ ਸਾਰੀ ਪ੍ਰਾਨੀ ਖੁਦ ਅੱਗ ਲਾਈ ਗਈ ਯਾਰ ਇੱਕ ਡੇਰ ਇੱਥੋਂ ਲੱਗੀ ਦੀ ਇੱਕ ਡੰਬ ਨੂੰ ਲੱਗਣੀ ਕਿੰਨੇ ਕਿੱਲਿਆਂ ਦੀ ਪੈਲੀ ਇਹਨੂੰ ਵੇਖੋ ਕਿੰਨੇ ਕਿੱਲਿਆਂ ਦੀ ਪੈਲੀ ਹੈ ਜੇ ਪ੍ਰਾਲੀ ਸੀਗੀ ਇਹ ਇਹ ਵੀਰ ਦੀ 2.5 ਕਿੱਲਿਆਂ ਦੇ ਵਿੱਚ ਡੰਬ ਲੱਗਾ ਹੋਇਆ ਵਾ ਤੇ ਜਿਹੜੇ ਸਾਡੇ ਕੋਲ ਬੇਲਰ ਸੀਗੇ 12 12 ਬੇਲਰਾਂ ਦੇ ਵਿੱਚੋਂ ਜਿਹੜੇ 8 ਬੇਲਰ ਇਹੋ ਐ ਡੰਬ ਤੇ ਚੱਲਦੇ ਰਿਹਾ ਕਿੱਲਿਆਂ ਦਾ ਅੰਦਾਜ਼ਾ ਨਹੀਂ ਹੁਣ ਲਾਇਆ ਜਾਂਦਾ ਕਿੰਨੇ 8 ਇੱਕ ਬੇਲਰ ਹੀ ਜਿਹੜਾ ਦਿਹਾੜੀ ਦੇ ਵਿੱਚ 15 ਮਿਨੇ ਹੋ ਜੁਕੇ ਚੇ ਪ੍ਰਾਲੀ ਜੋੜਦੇ ਆ ਨੂੰ ਕਿਰੀ 1000 2000 ਕਿੱਲੇ ਦੀ ਹੈਗੀ ਸੀ ਪ੍ਰਾਲੀ ਕਿ ਜਿਆਦੀ ਇਹ ਤੋਂ ਵੱਧ ਹੀ ਹੋ ਗਈ ਤੂੰ ਘਟ ਨਹੀਂ ਹੈਗੀ ਅੱਠਾਂ ਮੇਲਰਾਂ ਦੀ ਪ੍ਰਾਲੀ ਆ ਜਿਹੜੀ ਇੱਥੇ ਸੜ ਕੇ ਸਵਾਹ ਕੀ ਨਾਂ ਕੀ ਆ ਦਾੜਤੀਆ ਜਿੰਨੇ ਇਹ ਬਲਜੀਤ ਸਿੰਘ ਨਾਂ ਇਹਦਾ ਪਿੰਡ ਦਾ ਬਰਨਾਲਾ ਕੀ ਹੁਣ ਮੰਗ ਕੀ ਕਰਦੇ ਜੀ ਮੰਗ ਵੀਰ ਜੀ ਮੈਂ ਕਰਜ਼ਾ ਚੁੱਕਿਆ ਮੈਂ ਮੇਰੀ ਅਜ ਪਹਿਲੀ ਕਿਸ਼ਤ ਜਾਣੀ ਹੈ ਜੇ ਪ੍ਰਾਲੀ ਦੇ ਵਿੱਚ ਪੈਸੇ ਦੇ ਗੇ ਅਜੇ ਤੱਕ ਮੇਰੇ ਪਹਿਲੀ ਕਿਸ਼ਤਾਂ ਦੇ ਜੋਗੇ ਵੀ ਪੈਸੇ ਜਿਹੜੀ ਪ੍ਰਾਲੀ ਨੂੰ ਨਿਕਲ ਨਹੀਂ ਇਹਨਾਂ ਡੰਪ ਚ ਪ੍ਰਾਲੀ ਜਾਣ ਤੋਂ ਬਾਹਰ ਤੋਂ ਪਹਿਲਾਂ ਪਹਿਲਾਂ ਅੱਗ ਲਾ ਕੇ ਦੀ ਸਾਰੇ ਡੰਪ ਨੂੰ ਕਿੰਨਾ ਨੁਕਸਾਨ ਹੋਇਆ ਤਕਰੀਬਨ ਇਹ ਵੀਰ ਜੀ 4 ਕਰੋੜ ਦਾ ਤੇ ਮੇਰੇ ਤੇ ਕਰਜ਼ੇ ਜੜ ਗਏ ਨਾ ਪ੍ਰਾਲੀ ਇਕੱਠੀ ਕਰਨ ਦੇ ਚੱਕਰ ਦੇ ਵਿੱਚ ਵਿੱਚ ਜਿਹੜੀ ਪ੍ਰਾਲੀ ਹੋ ਗਈ ਹੋ ਗਈ 2.5 ਤੋਂ 3 ਦੇ ਵਿੱਚ ਵਿੱਚ 4 ਕਰੋੜ ਤੋਂ ਤਾਂ ਦਾ ਜਿਹੜਾ ਮੈਂ ਕਰਜ਼ਾ ਚੁੱਕਿਆ ਹੈ ਪਰਾਲੀ ਦਾ ਸਾਰਾ ਬੈਂਕ ਤੋਂ ਲਿਆ ਵਾ ਹੁਣ ਮੰਗ ਕੀ ਕਰਦੇ ਸੀ ਮੰਗ ਵੀਰ ਜੀ ਮੈਨੂੰ ਜਿਹੜਾ ਇਹਨੇ ਨੁਕਸਾਨ ਕੀਤਾ ਮੇਰਾ ਭਰਾ ਹੀ ਕਰੇ ਜੇ ਇਹ ਨੁਕਸਾਨ ਜੇ ਜੇ ਗਲਤੀ ਨਾਲ ਵੀ ਇਹਨੇ ਕੀਤਾ ਹੁੰਦਾ ਜੇ ਕਹਿੰਦਾ ਮੇਰੇ ਤੋਂ ਗਲਤੀ ਨਾਲ ਹੋਇਆ ਇਹਦਾ ਬੀਮਾ ਨਾ ਹੀ ਕਰ ਦਿੰਦਾ ਮੈਨੂੰ ਜੇ ਬੀਮਾ ਆਇਆ ਹੁੰਦਾ ਜੇ ਤੋਂ ਗਲਤੀ ਨਾਲ ਹੁੰਦਾ ਤੇ ਕੰਪਨੀ ਭਰਦੀ ਇਹਨੇ ਮੈਨੂੰ ਬੀਮਾ ਵੀ ਨਹੀਂ ਕਰਨ ਦਿੱਤਾ ਇਹ ਪਰਾਲੀ ਦਾ ਉੱਤੇ ਇੱਥੇ ਆ ਵੱਟ ਵਖਾਓ ਇਧਰ ਇਧਰ ਬਣਿਆ ਇਹਦੀ ਪੈੜੀ ਚ ਗੱਠਾਂ ਵਧੀਆਂ ਆ ਇਹਦੀ ਪੈੜੀ ਆ ਇੱਕ ਪੈਣ ਹੀ ਲੈ ਦੇ ਤੋ ਗੱਠਾਂ ਬਣਨ ਦਾ ਸਾਰੀਆਂ ਫਰੀ ਬਧੀਆਂ ਅਜੇ ਤ ਪਹਿਲਾਂ ਪਹਿਲਾਂ ਇਹਨੂੰ ਸਾਰੀ ਪੈੜੀ ਦੇ ਪੈਸੇ ਦਿੱਤੇ ਆ ਸਾਰੇ ਲਿਖ ਕੇ ਪੈਸੇ ਦਿੱਤੇ ਆ ਤਾਂ ਸਾਰੀ ਸੜ ਕੇ ਸਵਾਹ ਚ ਗਈ ਤੇ ਕੁਝ ਨਹੀਂ ਬਰਿਆ ਆਈ ਮੰਗ ਕਰਦੇ ਜੰਨਾ ਜੇਰੇ ਦੀ ਭਰਾਈ ਨਹੀਂ ਕਰਦਾ ਆਈ ਨਹੀਂ ਇੱਥੋਂ ਲੈਣਾ ਜਾਂਦੇ ਬੈਂਕ ਬੈਂਕ ਇੱਥੇ ਬੈਂਕਾਂ ਵਾਲਿਆਂ ਨੇ ਆ ਜਣਾ ਅਸੀਂ ਤਾਂ ਕਹਿਣਾ ਜੀ ਇਹ ਦਊਗਾ ਅਸੀਂ ਕਿਸਾ ਕਿਥੋਂ ਦਵਾਗੇ ਸਾਰੀ ਸਾਰੇ ਲਾਉਂਦੀਆਂ ਤੇ ਲੋਕੀ ਕਹਿੰਦੇ ਆ ਇਹਨਾਂ ਨੂੰ ਪਤਾ ਨਹੀਂ ਕਿੰਨੀ ਕੀ ਖੱਟੀ ਆ ਇਹੋ ਜਿਹੇ ਬੰਦਿਆਂ ਨੇ ਸਾਡਾ ਕਰੋੜਾਂ ਦਾ ਨੁਕਸਾਨ ਕਰਕੇ ਰੱਖ ਦਿੱਤਾ ਵਾ ਅਜੇ ਤੱਕ ਨਹੀਂ ਇੱਕ ਵੀ ਥੇਲਾ ਨਹੀਂ ਵਟਿਆ ਇੱਥੋਂ ਭਾਈ ਤੁਹਾਡਾ ਮਜੀਦ ਸਿੰਘ ਤੇ ਕੀ ਗੱਲ ਹੋਈ ਜਿਹੜੇ ਦੋਸ਼ ਤੁਹਾਡੇ ਤੇ ਲਾਉਂਦੇ ਕਿ ਪਰਾਲੀ ਨੂੰ ਤੁਸੀਂ ਜਾਣ ਪੁੱਝ ਕੇ ਅਗਲਾ ਜੀ ਕੋਈ ਜਾਣ ਪੁੱਝ ਕੇ ਨਹੀਂ ਲਾਇਆ ਇੱਥੇ ਕਣਕ ਕੇ ਰੰਡਾ ਸੀ ਤੇ ਜਿਹੜੇ ਕੀਲੇ ਹੁੰਦੇ ਨੇ ਨਾ ਉਹਨਾਂ ਨੂੰ ਉਹਨਾਂ ਨੇ ਬੰਦਿਆਂ ਨੇ ਅੱਗ ਲਾਤੀ ਉਹ ਮੁੜ ਕੇ ਜਿਹੜਾ ਉਹਦਾ ਨਿਗਰਾਨੀ ਨਹੀਂ ਰੱਖੀ ਤਾਂ ਅੱਗ ਅੱਗੇ ਵਧ ਗਈ ਜਿਹੜੀ ਸਚਾਈ ਹੈ ਤੇ ਜਿਹੜਾ ਇਹ ਨੁਕਸਾਨ ਉਹਨਾਂ ਇਨਾ ਹੋਇਆ ਉਹਨਾਂ ਦਾ ਉਹਦੀ ਕੌਣ ਪਰਪਾਈ ਕਰੇਗਾ ਜੀ ਨੁਕਸਾਨ ਇਹਨਾਂ ਦੀ ਆ 6 ਬਲਾਕ ਲੱਗੇ ਆ ਜਿਹੜੇ ਹੈਗੇ ਆ ਠੀਕ ਹੈ ਦੋ ਬਿਚਾ ਕੇ ਗੋਹੀ ਆਦਾ ਟਰੈਕਟਰ ਵੀ ਵੇਚ ਵੜ ਵੜ ਕੇ ਆਪਦਾ ਜਿਤਨਾ ਹਾਥੋਂ ਬਚਾਏ ਗਏ ਉਹ ਬਚਾਤੀ ਹੈ ਜੀ ਹਾਂਜੀ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤੋਂ ਠੇਕਾ ਵੀ ਪਹਿਲਾਂ ਰਖਾਇਆ ਤੇ ਹੁਣ ਇਹ ਸਾਨੂੰ ਕੇ ਕੀ ਦੀ ਗੱਲ ਜਿਹੜੀ ਹੋਈ ਸੀ ਉਹ ਠੇਕਾ ਵੀ ਚਲੋ ਆਪਾਂ ਇਹ ਨਹੀਂ ਆਂਦੇ ਖਰਾਬ ਕਰਕੇ ਦਿੱਤਾ ਜੋ ਵੀ ਇਹਨਾਂ ਨੇ ਥੋਹਲਾ ਸਾਲ ਦੀ ਗੱਲ ਕੀਤੀ ਸੀ ਪਿੱਛੋਂ ਆਂਦੇ ਵੀ 6 ਮਹੀਨਿਆਂ ਦਾ ਹੀ ਦਿਨਾ ਅਸੀਂ ਤਾਂ ਵੀ ਕੰਪਰੋਮਾਈਜ਼ ਕਰ ਲਿਆ ਵੀ ਚਲੋ ਕੋਈ ਗੱਲ ਨਹੀਂ 6 ਮਹੀਨਿਆਂ ਦਾ ਹੀ ਦੇ ਦੂ ਉਹਨਾਂ ਕਹੇ ਜਾਣ ਬੁੱਝ ਕੇ ਲਾਈ ਗਈ ਅੱਗ ਜੀ ਉਹਦੇ ਪਦੇ ਇੱਥੇ ਸਾਰਾ ਹੁਣ ਮੰਨ ਲਓ ਸਾਰੇ ਪਿੰਡ ਨੂੰ ਪਤਾ ਜਾਂ ਆਪਾਂ ਤਾਂ ਉਸ ਵੇਲੇ ਉਵੇਂ ਪੱਟੀ ਸੀ ਜਦੋਂ ਮੰਨ ਲਓ ਵੀ ਇੱਕ ਕਾਂਡ ਹੋਇਆ ਇਹ ਕਰਕੇ ਉੱਥੋਂ ਹੀ ਆਪਾਂ ਗੱਡੀ ਭਜਾ ਕੇ ਇੱਥੋਂ ਤੱਕ ਆਏ ਤੇ ਆਉਂਦਿਆਂ ਨੂੰ ਇਹ ਮੰਨਦਾ ਵੀ ਦੋ ਤਿੰਨ ਬਲਾਕ ਵਿੱਚ ਸੜ ਚੁੱਕੀ ਸੀ ਤੇ ਬਾਕੀ ਜਿੰਨੀ ਕੋਸ਼ਿਸ਼ ਕੀਤੀ ਦੋ ਬਲਾਕ ਉਹਦੇ ਜੋ ਬਚਾਤੀ ਆ ਸਰਦਾਰ ਜੀ ਸਾਡੇ ਮੈਂ ਹਰਪਾਲ ਸਿੰਘ ਖਾਨਚਨ ਮਿਟੀ ਪੰਜਾਬ ਕੋਟਗੁੱਡਾ ਫਿੰਡ ਖਰਿਆਲਾ ਤੋਂ ਤੇ ਕੀ ਗੱਲ ਹੋਈ ਆ ਜਿਹੜੀ ਅੱਗ ਲੱਗੀ ਹੋਈ ਹੈ ਸਾਡੇ ਤੋਂ ਸਾਡਾ ਛੋਟਾ ਭਰਾ ਬਲਜੀਤ ਸਿੰਘ ਉਹਨੇ ਆਪਦੀ ਫੈਕਟਰੀ ਬਣਾਈ ਆ ਛੋਟੀ ਗੁੱਲਿਆਂ ਵਾਲੀ ਜਿਹਦੇ ਵਿੱਚ ਪ੍ਰਾਲੀ ਇਕੱਠੀ ਕਰਕੇ ਤੇ ਪ੍ਰਾਲੀ ਤੋਂ ਅੱਗੇ ਉਹ ਗੁੱਲੇ ਬਣਾਉਂਦੇ ਨੇ ਉਹਨੇ ਬਚਾਰੇ ਨੇ ਠੇਕੇ ਦੇ ਪੈੜੀ ਲੈ ਕੇ ਕਿਸਾਨ ਦੀ ਉਹਦੇ ਵਿੱਚ ਰੱਖ ਕੇ ਤੇ ਆਪਣਾ ਕਿਸਾਨ ਨੂੰ ਪਹਿਲਾਂ ਲਿਖੀ ਰੂਪ ਦੇ ਵਿੱਚ ਪੈੜੀ ਲਿਖੀ ਆ ਨਹੀਂ ਪੈੜੀ ਉਹ ਤਾਂ ਪੈਸੇ ਦਿੱਤੇ ਆ ਇਹ ਤੋਂ ਅੱਗੇ ਕਿਤਾਬੀ ਕਿਸਾਨ ਨੇ 40 ਦਿਨ ਹੋ ਗਏ ਕਟੋੜ 35 ਤੋਂ 40 ਦਿਨ ਹੋ ਗਏ ਇਹਨੂੰ ਪੁਰਾਣੀ ਇਕੱਠੀ ਕਰ ਕਰਕੇ ਤੇ ਪਿੰਡ ਪੂਰਿਆਂ ਦੇ ਖੇਮਗਰ ਤੋਂ ਲੈ ਕੇ ਪੱਟੀ ਤੱਕ ਜਿੰਨੀ ਪੁਰਾਣੀ ਸਾਰੀ ਜਮਾ ਠੀਕ ਹੋ ਗਈ ਆ ਔਰ ਬੂੜਾ ਟੂਟਾਂ ਦੀ ਪ੍ਰਾਲੀ ਬੈਠੇ ਨੇ ਇਕੱਠੇ ਇਕੱਠੇ ਕੀਤੇ ਆ ਅੱਜ ਇੱਕ ਕਿਸਾਨ ਉੱਠਿਆ ਜਿਹਦੀ ਪੜੀ ਦੇ ਵਿੱਚ ਲਾਈ ਸੀ ਉਹਨੇ ਆਖਿਆ ਪ੍ਰਾਲੀ ਚੁੱਕ ਲੋ ਕੱਲ ਵੀ ਉਹਨੇ ਨਾਮ ਸੁਣਿਆ ਦਿੱਤਾ ਮੈਂ ਜਿੱਤੇ ਪ੍ਰਾਲੀ ਚੁੱਕ ਲੋ ਠੇਕਾ ਪਹਿਲਾਂ ਲਿਆ ਏ ਤੇ ਤੇ ਨਹੀਂ ਤੇ ਮੈਂ ਅੱਗ ਲਾ ਦੇਣੀ ਆ ਪਰ ਅੱਜ ਬਲਜੀਤ ਸਿੰਘ ਉਹਦਾ ਨਾਮ ਬਲਜੀਤ ਸਿੰਘ ਅੱਜ ਉਹਨੇ 3 ਵਜੇ ਉੱਠ ਕੇ ਅੱਗ ਲਾਤੀ ਆ 3 ਵਜੇ ਤਾਂ ਉੱਠ ਕੇ ਅੱਗ ਲਾਤੀ ਆ ਪਰ ਜਿਹਦੇ ਵਿੱਚ ਇਹਦਾ ਬਲਵੀਰ ਸਿੰਘ ਦਾ 3 4 ਕਰੋੜ ਰੁਪਏ ਦਾ ਨਿਸ਼ਾਨਾ ਹੋ ਗਿਆ ਬਹੁਤ سارے ਇਲਾਕੇ ਦੀ ਪ੍ਰਾਈਜ ਜਿਹੜੀ ਇੱਥੇ ਇਕੱਠੇ ਹੀ ਉਹਨ ਕੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਆ ਵੀ ਉਸ ਇਹ ਇਹਦਾ ਗਰੀਬ ਦਾ ਇਹਨੂੰ ਮੁਆਵਜ਼ਾ ਮਿਲ ਜੇ ਤੇ ਉਹਨੂੰ ਵਾਰ-ਵਾਰ ਸਜ਼ਾ ਹੋਵੇ ਸਜ਼ਾ ਹੋਣੀ ਬਰਕਰਾਰ ਅਸੀਂ ਨਾਲ ਜੇ ਨਹੀਂ ਦੇ ਅਸੀਂ ਜਿੱਥੇ ਪੜੀ ਨਾਲ ਹੈ ਉਹਦੇ ਖਲੋਤੀਆਂ ਜੋ ਕੋਈ ਕਾਰਵਾਈ ਅਸੀਂ ਨਾਲ ਕਰਾਂਗੇ ਸਸਰਾ ਇਹ ਪ੍ਰਾਲੀ ਡੰਪ ਕੀਤੀ ਅੱਗ ਲੱਗੀ ਹੈ ਤੇ ਕੀ ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਿਵਲ ਐਡਮਨ ਨੂੰ ਹੀ ਆ ਗਿਆ ਜੋ ਵੀ ਡੀਜੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਪੜੀ ਹੋਊ ਕੀਤੀ ਜਾਊਗੀ ਕੋਈ ਤਕਰੀਬਨ ਕਿੰਨਾ ਕੁ ਨੁਕਸਾਨ ਇਹਨਾਂ ਦਾ ਸੀ ਇਹਦੇ ਬਾਰੇ ਹੁਣ ਮੈਂ ਕੀ ਕਹਿਆ ਸਾਡਾ ਤੁਹਾਡੇ ਸਾਹਮਣੇ ਨਹੀਂ ਆ ਹੁਣ ਪਤਾ ਨਹੀਂ ਵੀ ਕਿੰਨਾ ਹੋਵੇ ਆ ਤੁਹਾਡੇ ਸਾਹਮਣੇ ਜਾਏ ਦੱਸ ਸਕਦੇ ਆ ਜਿਆ ਮਤਲਬ ਜਿੰਨਾਂ ਦਾ ਨੁਕਸਾਨ ਹੋਇਆ ਉਹ ਦੱਸ ਠੀਕ